ਸੋ ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ Bharat Bhushan Ashu ਨੂੰ ਸੰਮਨ ਭੇਜਣ ਵਾਲੇ ਅਫਸਰ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਐਸਐਸਪੀ ਵਿਜੀਲੈਂਸ ਦੇ ਉੱਪਰ ਗਾਜ ਡਿੱਗੀ ਹੈਗੀ ਅਤੇ ਉਸ ਨੂੰ ਹੁਣ ਨੌਕਰੀ ਤੋਂ ਮੁਅੱਤਲ ਕੀਤਾ ਗਿਆ। ਜਾਣਕਾਰੀ ਮਿਲੀ ਹੈ ਕਿ ਸਿਆਸੀ ਲਾਹਾ ਦਿਵਾਉਣ ਦੇ ਮਕਸਦ ਦੇ ਨਾਲ ਇਹ ਜਿਹੜਾ ਕਿ ਪੂਰਾ ਪੜਪੰਚ ਰਚਿਆ ਗਿਆ ਸੀ, ਜਿਸ ਤੋਂ ਬਾਅਦ ਸਰਕਾਰ ਦੇ ਵੱਲੋਂ ਇਸ ਮਾਮਲੇ ਦਾ ਸਖਤ ਨੋਟਿਸ ਲੈਂਦਿਆਂ ਹੋਇਆਂ ਐਸਐਸਪੀ ਵਿਜੀਲੈਂਸ ਜਗਤਪ੍ਰੀਤ ਸਿੰਘ ਨੂੰ ਸਸਪੈਂਡ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਇਹ ਜੋ ਖਬਰ ਹੈ ਲਗਾਤਾਰ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਕਾਬਲੇ ਜ਼ਿਕਰ ਹੈ ਕਿ Bharat Bhushan Ashu ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ congress ਦੇ ਉਮੀਦਵਾਰ ਨੇ ਅਤੇ ਇਹ ਵੀ ਜਾਣਕਾਰੀ ਮਿਲੀ ਹੈ ਸੂਤਰਾਂ ਦੇ ਹਵਾਲੇ ਤੋਂ ਕਿ Bharat Bhushan Ashu ਅਤੇ ਐਸਐਸਪੀ ਵਿਜੀਲੈਂਸ ਜਗਤਪ੍ਰੀਤ ਸਿੰਘ ਇੱਕ ਦੂਜੇ ਦੇ ਸੰਪਰਕ ਵਿੱਚ ਸਨ। ਪੁਰਾਣੇ ਇਹਨਾਂ ਦੇ ਸੰਪਰਕ ਸੰਬੰਧ ਦੱਸੇ ਜਾ ਰਹੇ ਨੇ ਅਤੇ ਗੁਪਤ ਮੀਟਿੰਗ ਰੱਖੀ ਗਈ ਸੀ, ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕਿਸੇ ਮਾਮਲੇ ਦੇ ਵਿੱਚ ਜਿਹੜਾ ਕੀ ਹੈ ਉਹ ਸੰਮਨ ਕੀਤਾ ਜਾਵੇ, ਜਿਸ ਤੋਂ ਬਾਅਦ ਉਹਨਾਂ ਨੂੰ ਸਿਆਸੀ ਲਾਹਾ ਮਿਲੇ। ਪਰ ਕਿਤੇ ਨਾ ਕਿਤੇ ਸਰਕਾਰ ਦਾ ਇਸ ਮਾਮਲੇ ਦੇ ਵਿੱਚ ਜਿਹੜਾ ਕਿ ਸਖਤ ਰੁਖ ਹੁਣ ਨਜ਼ਰ ਆਇਆ ਹੈਗਾ ਤੇ ਹੁਣ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਐਸਐਸਪੀ ਵਿਜੀਲੈਂਸ ਜਗਤਪ੍ਰੀਤ ਸਿੰਘ ਨੂੰ ਸਸਪੈਂਡ ਕਰ ਦਿੱਤਾ ਗਿਆ। ਇਸ ਸੰਬੰਧੀ ਬਾਕਾਇਦਾ ਜੋ ਹੈ ਨੋਟੀਫਿਕੇਸ਼ਨ ਦੀ ਕਾਪੀ ਹੈ ਉਹ ਵੀ ਜਾਰੀ ਕਰ ਦਿੱਤੀ ਗਈ ਹੈ। ਸੋ ਕਾਬਲੇ ਜ਼ਿਕਰ ਹੈ ਕਿ ਸਰਾਭਾ ਨਗਰ ਦੇ ਵਿੱਚ ਇੱਕ ਸਕੂਲ ਦੀ ਜ਼ਮੀਨ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਦੱਸਿਆ ਜਾ ਰਿਹਾ, ਜਿਸ ਦੇ ਵਿੱਚ Bharat Bhushan Ashu ਨੂੰ ਇਹ ਤਸਵੀਰ ਦੇਖ ਸਕਦੇ ਹੋ ਐਸਐਸਪੀ ਵਿਜੀਲੈਂਸ ਦੀ ਹੈ, ਜਿਸ ਦੇ ਵੱਲੋਂ ਸੰਮਨ ਕੀਤੇ ਗਏ ਸੀ ਅਤੇ ਹੁਣ ਇਸ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ ਕਿ ਜਿਸ ਅਫਸਰ ਦੇ ਵੱਲੋਂ ਇਹ ਸੰਮਨ ਜਾਰੀ ਕੀਤੇ ਗਏ ਸਨ ਉਸ ਨੂੰ ਸਸਪੈਂਡ ਕੀਤਾ ਗਿਆ। ਉਧਰ ਇਸ ਮਾਮਲੇ ਦੇ ਵਿੱਚ ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਕਿ ਕੱਲ ਹੀ ਸੰਮਨ ਹੁੰਦੇ ਨੇ, ਅੱਜ ਐਕਸ਼ਨ ਹੁੰਦਾ ਤੇ ਅੱਜ ਹੀ Bharat Bhushan Ashu ਨੂੰ ਯਾਨੀ ਕਿ ਛੇ ਤਾਰੀਖ ਨੂੰ Bharat Bhushan Ashu ਨੂੰ ਵਿਜੀਲੈਂਸ ਦੇ ਸਾਹਮਣੇ ਪੇਸ਼ ਹੋਣ ਦੇ ਲਈ ਕਿਹਾ ਗਿਆ ਸੀ। ਇਸ ਸੰਬੰਧੀ ਜਦੋਂ ਜੋ ਆਸ਼ੂ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਜ਼ਿਕਰ ਕੀਤਾ ਕਿ ਹਲੇ ਤਾਂ ਭਾਈ ਮੈਂ ਇਲੈਕਸ਼ਨਾਂ ਦੇ ਵਿੱਚ ਬਿਜ਼ੀ ਹਾਂ, ਪਰ ਜਦੋਂ ਫ੍ਰੀ ਹੋ ਜਾਵਾਂਗਾ ਉੱਨੀ ਤਰੀਕ ਤੋਂ ਬਾਅਦ ਆਪਾਂ ਬੈਠ ਕੇ ਗੱਲਬਾਤ ਕਰ ਲਾਂਗੇ। ਕੋਈ ਵੀ ਮਾਮਲਾ ਹੋਵੇ ਉੱਨੀ ਤਰੀਕ ਤੋਂ ਬਾਅਦ ਜਿਹੜੀ ਕਿ ਜਾਂਚ ਦੇ ਵਿੱਚ ਸ਼ਾਮਲ ਹੋਣ ਦੀ ਗੱਲ ਆਖੀ ਜਾ ਰਹੀ ਹੈ। ਅੱਜ ਦੇ ਜਿਹੜਾ ਕਿ ਸੰਮਨ ਜਾਰੀ ਹੋਇਆ ਉਸ ਦੇ ਵਿੱਚ Bharat Bhushan Ashu ਨੇ ਜੋ ਹੈ ਵਿਜੀਲੈਂਸ ਦੇ ਸਾਹਮਣੇ ਪੇਸ਼ ਹੋਣ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਉਧਰ ਇਹ ਜਿਹੜੀ ਕਿ ਹੁਣ ਖਬਰ ਨਿਕਲ ਕੇ ਸਾਹਮਣੇ ਆਈ ਕਿ ਕਿਸ ਤਰ੍ਹਾਂ ਦੇ ਨਾਲ ਜੋ ਹੈ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ, ਉਸੇ ਦੀ ਆੜ ਦੇ ਵਿੱਚ ਅਫਸਰਾਂ ਦੇ ਵੱਲੋਂ ਆਪਣੀਆਂ ਜਿਹੜੀਆਂ ਕੀ ਕਹਿ ਸਕਦੇ ਹੈਗੇ ਆ ਕਿ ਅਹੁਦੇ ਦੀ ਦੁਰਵਰਤੋਂ ਕੀਤੀ ਜਾ ਰਹੀ ਹੈਗੀ ਆ। ਸੋ ਜਾਣਕਾਰੀ ਮਿਲੀ ਹੈ ਕਿ ਬਿਨਾਂ ਜਿਹੜਾ ਕੀ ਹੈਗਾ ਆ ਅਥਾਰਟੀ ਦੇ ਧਿਆਨ ਵਿੱਚ ਲਿਆਏ ਮਸਲਾ ਜਿਹੜਾ ਕੀ ਹੈ ਐਸਐਸਪੀ ਦੇ ਵੱਲੋਂ ਸੰਮਨ ਭੇਜਿਆ ਗਿਆ ਸੀ ਅਤੇ ਇਸ ਤੋਂ ਬਾਅਦ ਹੁਣ ਜੋ ਗਾਜ ਡਿੱਗੀ ਹੈਗੀ ਹੈ ਜਗਤਪ੍ਰੀਤ ਸਿੰਘ ਦੇ ਉੱਪਰ।
ਤਾਂ ਉਸ ਨੂੰ ਨੌਕਰੀ ਤੋਂ ਸਸਪੈਂਡ ਕਰ ਦਿੱਤਾ ਗਿਆ। ਹਾਲਾਂਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਜਿਹੜਾ ਕੀ ਹੈ ਤਰ੍ਹਾਂ ਤਰ੍ਹਾਂ ਦੀਆਂ ਚਰਚਾਵਾਂ ਜ਼ਰੂਰ ਛਿੜੀਆਂ ਹੋਈਆਂ ਸਨ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਕੀ ਹੈ ਐਸਐਸਪੀ ਦੇ ਨਾਲ ਸੰਪਰਕ ਦਾ ਜਿਹੜਾ ਹੈਗਾ ਜਾਂ ਸੰਬੰਧਾਂ ਦਾ ਫਾਇਦਾ ਉਠਾਉਂਦਿਆਂ ਹੋਇਆਂ ਆਸ਼ੂ ਦੇ ਵੱਲੋਂ ਇਸ ਤਰ੍ਹਾਂ ਦੇ ਨਾਲ ਜੋ ਹੈ ਸੰਮਨ ਜਾਰੀ ਕਰਨ ਦੇ ਲਈ ਕਿਹਾ ਜਾਂਦਾ। ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਆਸ਼ੂ ਦੇ ਵੱਲੋਂ ਹੀ ਜਿਹੜਾ ਕੀ ਹੈ ਐਸਐਸਪੀ ਵਿਜੀਲੈਂਸ ਨੂੰ ਇਹ ਜਿਹੜਾ ਕੀ ਕਰਨ ਦੇ ਲਈ ਕਿਹਾ ਗਿਆ ਸੀ ਤਾਂ ਕਿ ਜੋ ਚੋਣਾਂ ਤੋਂ ਪਹਿਲਾਂ ਆਸ਼ੂ ਨੇ ਉਹ ਹਮਦਰਦੀ ਲੈ ਸਕਣ ਅਤੇ ਉਹ ਇਹ ਸਿਆਸੀ ਲਾਹਾ ਲੈ ਸਕਣ। ਸੋ ਇਸੇ ਖਬਰ ਦੇ ਮੁਤਲਕ ਹੋਰ ਵਧੇਰੇ ਜਾਣਕਾਰੀ ਲਈ ਗੱਲਬਾਤ ਕਰਦੇ ਹਾਂ। ਨਿਊਜ਼ ਡੈਸਕ ਤੋਂ ਮੇਰੇ ਸਹਿਯੋਗੀ ਵਿਵੇਕ ਫੋਨ ਲਾਈਨ ਤੇ ਮੌਜੂਦ ਨੇ। ਸੋ ਵਿਵੇਕ, ਲਗਾਤਾਰ ਜਿਹੜਾ ਕਿ ਇਹ ਮਾਮਲਾ ਚਰਚਾ ਦੇ ਵਿੱਚ ਹੈ ਕਿ ਜਿਸ ਅਫਸਰ ਦੇ ਵੱਲੋਂ ਸਮਨ ਭੇਜਿਆ ਗਿਆ ਸੀ ਆਸ਼ੂ ਨੂੰ, ਹੁਣ ਉਸ ਨੂੰ ਲਾਂਭੇ ਕਰ ਦਿੱਤਾ ਗਿਆ, ਸਸਪੈਂਡ ਕੀਤਾ ਗਿਆ। ਕੀ ਆਖਿਰਕਾਰ ਪੂਰਾ ਮਾਮਲਾ ਕੀ ਹੈ?
ਜੀ ਬਿਲਕੁਲ ਪਰਵਿੰਦਰ, ਦੇਖੋ ਕੱਲ੍ਹ ਸ਼ਾਮ ਨੂੰ ਇਹ ਖਬਰ ਜਿਹੜੀ ਹੈ ਉਹ ਸਾਹਮਣੇ ਆਉਂਦੀ ਹੈ ਕਿ Bharat Bhushan Ashu ਨੂੰ ਵਿਜੀਲੈਂਸ ਦੇ ਵੱਲੋਂ ਇੱਕ ਸੰਮਨ ਭੇਜਿਆ ਗਿਆ ਹੈ ਤੇ ਦੂਸਰੇ ਦਿਨ ਪੇਸ਼ ਹੋਣ ਦੇ ਲਈ ਕਿਹਾ ਗਿਆ, ਮਤਲਬ ਅੱਜ ਉਹਨਾਂ ਦੇ ਵੱਲੋਂ ਪੇਸ਼ ਹੋਇਆ ਜਾਣਾ ਸੀ ਵਿਜੀਲੈਂਸ ਦੇ ਵਿੱਚ।
ਜੀ ਹੂੰ
ਤੇ ਜਦੋਂ ਇਹਦੀ ਜਾਂਚ ਪੜਤਾਲ ਕੀਤੀ ਗਈ ਤਾਂ ਪਤਾ ਲੱਗਿਆ ਕਿ ਇਹ Bharat Bhushan Ashu ਨੂੰ ਜਿਹੜਾ ਸੰਮਨ ਭੇਜਿਆ ਗਿਆ ਹੈ ਲੁਧਿਆਣਾ ਵਿਜੀਲੈਂਸ ਬਿਊਰੋ ਦੇ ਵੱਲੋਂ ਭੇਜਿਆ ਗਿਆ ਹੈ।
ਜੀ।
ਸਭ ਤੋਂ ਪਹਿਲਾਂ ਤਾਂ ਪਰਵਿੰਦਰ ਅਸੀਂ ਇਹ ਸਮਝੀਏ ਕਿ ਜਦੋਂ ਕਿਸੇ ਵੀ ਹਾਈ ਪ੍ਰੋਫਾਈਲ ਮਾਮਲਾ ਹੋਵੇ, ਕਿਉਂਕਿ ਇਹ ਕੋਈ ਸਕੂਲ ਦੀ ਜ਼ਮੀਨ ਦਾ ਮਾਮਲਾ ਸੀ ਜਿਸ ਨੂੰ ਲੈ ਕੇ ਨਾ ਸਿਰਫ Bharat Bhushan Ashu ਬਲਕਿ ਹੋਰ ਬਾਰਾਂ ਤੋਂ ਤੇਰਾਂ ਲੋਕਾਂ ਨੂੰ ਸੰਮਨ ਜਾਣ ਦੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਸੀਗੀਆਂ।
ਹੂੰ ਜੀ ਜੀ।
ਤਾਂ ਜਦੋਂ ਵੀ ਕੋਈ ਅਜਿਹਾ ਘਪਲੇ ਦਾ ਮਾਮਲਾ ਹੋਵੇ ਜਾਂ ਕੋਈ ਵੀ ਹੋਵੇ ਤਾਂ ਇਹਦੇ ਵਿੱਚ ਪਹਿਲਾਂ ਜਿੰਨੇ ਵੀ ਡਿਸਟ੍ਰਿਕਟਸ ਦੇ ਵਿੱਚ ਜੇਕਰ ਕੋਈ ਬਿਊਰੋਜ਼ ਹੈਗੇ ਨੇ, ਜਿਵੇਂ ਜਲੰਧਰ ਦੇ ਵਿੱਚ ਵਿਜੀਲੈਂਸ ਦਾ ਬਿਊਰੋ ਹੈ, ਈਡੀ ਦਾ ਬਿਊਰੋ ਹੈ, ਇਸੇ ਤਰੀਕੇ ਦੇ ਨਾਲ ਲੁਧਿਆਣਾ, ਜਿੰਨੇ ਵੀ ਵੱਡੇ ਸ਼ਹਿਰਾਂ ਦੇ ਵਿੱਚ ਵਿਜੀਲੈਂਸ ਦੇ ਦਫ਼ਤਰ ਨੇ, ਤਾਂ ਉੱਥੇ ਦੇ ਜਿਹੜੇ ਅਧਿਕਾਰੀ ਨੇ ਉਹ ਪਹਿਲਾਂ ਚੰਡੀਗੜ੍ਹ ਹੈੱਡ ਦਫ਼ਤਰ ਦੇ ਵਿੱਚ ਜਿਹੜੇ ਨੇ ਉੱਚ ਅਧਿਕਾਰੀ ਉਹਨਾਂ ਨਾਲ ਸੰਪਰਕ ਕਰਦੇ ਨੇ।
ਹੂੰ ਜੀ ਹੂੰ ਜੀ
ਫਿਰ ਜਿਹੜਾ ਇਹ ਸਾਰੀ ਡਿਟੇਲ ਹੈ ਇਹ ਸੀਐਮਓ ਭੇਜੀ ਜਾਂਦੀ ਹੈ, ਚੀਫ ਮਿਨਿਸਟਰ ਦੇ ਆਫਿਸ ਭੇਜੀ ਜਾਂਦੀ ਹੈ ਤੇ ਗ੍ਰਹਿ ਮੰਤਰੀ ਨੂੰ ਭੇਜੀ ਜਾਂਦੀ ਹੈ।
ਜੀ।
ਪਰ ਜਿਸ ਤਰੀਕੇ ਨਾਲ ਇਹ ਖਬਰ ਸਵੇਰ ਤੋਂ ਨਸ਼ਰ ਹੋਣੀ ਸ਼ੁਰੂ ਹੋਈ ਤਾਂ ਉਸ ਤੋਂ ਬਾਅਦ ਸੀਐਮਓ ਨੇ ਜਦੋਂ ਇਸ ਦੇ ਉੱਤੇ ਸ਼ਨਾਖਤ ਕੀਤੀ ਤਾਂ ਪਤਾ ਲੱਗਾ ਕਿ ਇਸ ਤਰੀਕੇ ਦੀ ਜਾਣਕਾਰੀ ਕੋਈ ਚੰਡੀਗੜ੍ਹ ਵਿਜੀਲੈਂਸ ਦੇ ਅਧਿਕਾਰੀਆਂ ਕੋਲ ਹੈ ਹੀ ਨਹੀਂ। ਤਾਂ ਜਦੋਂ ਹੋਰ ਪੁੱਛ
ਯਾਨੀ ਕਿ ਆਪਣੇ ਪੱਧਰ ਤੇ ਹੀ ਜਿਹੜਾ ਕਿ ਸੰਮਨ ਭੇਜ ਦਿੱਤਾ ਜਾਂਦਾ ਹੈ।
ਜੀ ਤੇ ਜਦੋਂ ਇਹਦੀ ਹੋਰ ਪੁੱਛ ਪੜਤਾਲ ਕੀਤੀ ਗਈ ਤਾਂ ਬੜੀ ਹੈਰਾਨ ਕਰਨ ਵਾਲੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜੇ ਐਸਐਸਪੀ ਨੇ ਲੁਧਿਆਣਾ ਵਿਜੀਲੈਂਸ ਬਿਊਰੋ ਦੇ ਜਗਤਪ੍ਰੀਤ ਜੀ, ਇਹਨਾਂ ਨੂੰ ਡੀਐਸਪੀ ਜਿਹੜਾ Bharat Bhushan Ashu ਨੇ ਆਪਣੇ ਕਾਰਜਕਾਲ ਦੇ ਸਮੇਂ ਲਗਵਾਇਆ ਸੀ ਤੇ ਹੁਣ ਉਹਨਾਂ ਦੀ ਪ੍ਰਮੋਸ਼ਨ ਹੋ ਕੇ ਉਹ ਐਸਐਸਪੀ ਬਣ ਗਏ ਨੇ।
ਹੂੰ ਓਕੇ ਜੀ
ਤੇ ਕੋਈ ਮਿਲੀ ਭੁਗਤ ਦੇ ਨਾਲ ਭੇਜਿਆ ਗਿਆ ਸੰਮਨ ਸੀਗਾ, ਕਿਉਂਕਿ ਦੇਖੋ Bharat Bhushan Ashu ਜੇਕਰ ਦੋ ਹਜ਼ਾਰ ਬਾਈ ਤੋਂ ਬਾਅਦ ਦੀ ਗੱਲ ਕਰੀਏ ਤਾਂ ਲਗਾਤਾਰ ਈਡੀ ਦੀ ਰਡਾਰ ਤੇ ਨੇ, ਵਿਜੀਲੈਂਸ ਦੀ ਰਡਾਰ ਤੇ ਨੇ।
ਹੂੰ ਜੀ
ਤੁਹਾਨੂੰ ਯਾਦ ਹੋਏਗਾ ਕਿ ਵਿਜੀਲੈਂਸ ਦਫ਼ਤਰ ਦੇ ਮੂਹਰੇ ਇਹਨਾਂ ਨੇ ਸਵੇਰ ਤੋਂ ਸ਼ਾਮ ਤੱਕ ਧਰਨਾ ਦਿੱਤਾ।
ਹੂੰ
ਉਸ ਤੋਂ ਬਾਅਦ ਜਦੋਂ ਜਾ ਕੇ ਸ਼ਾਮ ਨੂੰ ਸੈਲੂਨ ਦੇ ਵਿੱਚ ਥੋੜਾ ਬਾਲ ਬੂਲ ਕਟਾ ਰਹੇ ਸੀਗੇ, ਤਾਂ ਉਸ ਸਮੇਂ ਵਿਜੀਲੈਂਸ ਦੇ ਅਫਸਰ ਇਹਨਾਂ ਦੇ ਨੂੰ ਗ੍ਰਿਫਤਾਰ ਕਰਨ ਪਹੁੰਚ ਗਏ ਤੇ Bharat Bhushan Ashu ਦੇ ਹੱਕ ਦੇ ਵਿੱਚ ਰਵਨੀਤ ਬਿੱਟੂ ਉੱਥੇ ਖੜ ਗਏ।
ਜੀ ਜੀ
ਤਾਂ ਲੰਬਾ ਚਿਰ ਦੋ ਹਜ਼ਾਰ ਬਾਈ ਤੋਂ ਪੱਚੀ ਤੱਕ ਦੀ ਗੱਲ ਕਰੀਏ ਪਰਵਿੰਦਰ, ਤਾਂ ਤਿੰਨ ਸਾਲ ਦਾ ਵਕਫਾ ਹੈ ਕਿ Bharat Bhushan Ashu ਜੇਲ੍ਹ ਤੋਂ ਬਾਹਰ ਬਹੁਤ ਘੱਟ ਰਹੇ ਨੇ।
ਹੂੰ ਜੀ ਜੀ
ਇੱਕ ਤੋਂ ਬਾਅਦ ਇੱਕ ਕੇਸ ਦੇ ਵਿੱਚ ਉਹਨਾਂ ਦੀਆਂ ਗ੍ਰਿਫਤਾਰੀਆਂ, ਕਣਕ ਘੁਟਾਲਾ ਮਾਮਲਾ ਆ ਗਿਆ, ਕਦੀ ਟਰੱਕਾਂ ਦਾ ਮਾਮਲਾ ਆ ਗਿਆ, ਕਦੀ ਫਿਰ ਹੁਣ ਦੋ ਸੌ ਕਰੋੜ ਦੇ ਘਪਲੇ ਦਾ ਮਾਮਲਾ ਸੀਗਾ, ਤਾਂ ਬਹੁਤ ਸਾਰੇ ਮਾਮਲੇ ਨਾਲ ਚੱਲਦੇ ਰਹੇ, ਪਰ ਇੱਕ ਇੱਕ ਕਰਕੇ ਹੁਣ ਇਹ ਬਾਹਰ ਵੀ ਆਉਂਦੇ ਰਹੇ ਨੇ।
ਹੂੰ
ਦੇਖੋ, ਤੁਹਾਨੂੰ ਯਾਦ ਹੋਏਗਾ ਕਿ ਪਿਛਲੇ ਦਿਨੀ ਜਦੋਂ ਦੋ ਸੌ ਕਰੋੜ ਦੇ ਘਪਲੇ ਦਾ ਮਾਮਲਾ ਸੀਗਾ ਤਾਂ ਉਹਦੇ ਵਿੱਚ Bharat Bhushan Ashu ਜ਼ਮਾਨਤ ਮਿਲ ਗਈ ਤੇ Bharat Bhushan Ashu ਬਾਹਰ ਆਏ।
ਜੀ ਹੂੰ
ਉਸ ਤੋਂ ਚੰਦ ਦਿਨਾਂ ਬਾਅਦ ਹੀ ਹਾਈ ਕੋਰਟ ਦੇ ਵੱਲੋਂ ਇਹਨਾਂ ਦਾ ਕੇਸ ਹੀ ਖਾਰਜ ਕਰ ਦਿੱਤਾ ਗਿਆ ਕਿ ਇਹ ਬੇਬੁਨਿਆਦੀ ਕੇਸ ਆ।
ਜੀ ਜੀ ਜੀ
ਤਾਂ Bharat Bhushan Ashu ਨੂੰ ਉੱਥੋਂ ਇੱਕ ਬੂਸਟ ਅਪ ਮਿਲਿਆ, ਕਿਉਂਕਿ ਜਦੋਂ ਕਿਸੇ ਇਨਸਾਨ ਦੇ ਉੱਤੇ ਇਲਜ਼ਾਮ ਲੱਗਦੇ ਹੁਣ ਪਰਵਿੰਦਰ ਤੇ ਉਹ ਜਿਹੜਾ ਸਾਫ਼ ਪਾਕ ਹੋ ਕੇ ਸਾਬਤ ਹੋ ਜਾਏ ਤਾਂ ਫਿਰ ਇੱਕ ਛਵੀ ਜਿਹੜੀ ਉਹਦੀ ਵਧੀਆ ਬਣ ਜਾਂਦੀ ਹੈ।
ਹੂੰ ਜੀ
ਤਾਂ ਇਸ ਤਰੀਕੇ ਦੇ ਨਾਲ ਦੇਖੋ ਇੱਕ ਵਿਚਾਰਾਪਨ ਵੀ ਉਹਨਾਂ ਨੇ ਫੀਲ ਕਰਾਇਆ। ਤਾਂ ਤੇ ਹੁਣ ਜੋ ਸਰਕਾਰ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਉਹ ਇਹੀ ਨੇ ਕਿ Bharat Bhushan Ashu ਇੱਕ ਸਿੰਪਥੀ ਵੋਟ ਜਿਹੜੀ ਆ ਉਹ ਲੈਣਾ ਚਾਹੁੰਦੇ ਸੀਗੇ।
ਹੂੰ ਹੂੰ
ਦੇਖੋ, ਇਹ ਇੱਕ ਜਦੋਂ ਕੋਈ ਸਿਆਸਤਦਾਨ ਹੁੰਦਾ ਹੈ ਨਾ ਤਾਂ ਇਹਦੇ ਕੋਲ ਇੱਕ ਪ੍ਰੋਵੀਜ਼ਨ ਹੁੰਦਾ ਹੈ ਇਸ ਸਾਰੇ ਦੇ ਵਿੱਚ, ਜੇਕਰ ਤੁਹਾਨੂੰ ਕੋਈ ਅਦਾਲਤ ਜਾਂ ਫਿਰ ਤੁਹਾਨੂੰ ਕੋਈ ਸਰਕਾਰੀ ਏਜੰਸੀ, ਕੋਈ ਸਟੇਟ ਦੀ ਏਜੰਸੀ ਜਦੋਂ ਤੁਹਾਨੂੰ ਸੰਮਨ ਕਰਦੀ ਹੈ ਚੋਣਾਂ ਦੇ ਦਰਮਿਆਨ, ਤਾਂ ਤੁਸੀਂ ਥੋੜਾ ਸਮੇਂ ਲਈ ਸਟੇ ਲੈ ਸਕਦੇ ਹੋ।
ਜੀ ਹੂੰ ਹੂੰ
ਤੁਹਾਨੂੰ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੇ ਵੀ ਥੋੜਾ ਟਾਈਮ ਦੀ ਜਿਹੜੀ ਹੈ ਉਹ ਸਟੇ ਲਈ ਸੀਗੀ ਤੇ ਉਸ ਤੋਂ ਬਾਅਦ ਜਦੋਂ ਚੋਣ ਚੋਣਾਂ ਹੋਈਆਂ ਤਾਂ ਉਹਨਾਂ ਦੇ ਵੱਲੋਂ ਖੁਦ ਹੀ ਸਰੈਂਡਰ ਕਰਿਆ ਹਰਿਆਣਾ ਪੁਲਿਸ ਨੂੰ।
ਜੀ ਜੀ ਹੂੰ ਜੀ ਹੂੰ
ਤਾਂ ਇਸ ਤਰੀਕੇ ਦੇ ਨਾਲ ਇਹਨਾਂ ਦੇ ਸਟੇ ਹੋ ਜਾਂਦੀ ਹੈ ਤੇ ਇਸੇ ਇਸੇ ਦੇ ਵਿੱਚ ਜਿਹੜਾ ਹੈ Bharat Bhushan Ashu ਉਹਨਾਂ ਦੇ ਵੱਲੋਂ ਵੀ ਲਿਖਤੀ ਤੌਰ ਤੇ ਦੇ ਦਿੱਤਾ ਗਿਆ
ਸੋ ਸੋ ਲੱਗਦਾ ਵਿਵੇਕ ਹੁਣ ਜਦੋਂ ਪਰਦਾ ਫਾਸ਼ ਹੋ ਗਿਆ ਹੈਗਾ ਆ ਕਿ ਹੁਣ ਆਸ਼ੂ ਦੇ ਜਿਹੜੇ ਕਿ ਵੋਟ ਬੈਂਕ ਤੇ ਇਸ ਦਾ ਕੋਈ ਅਸਰ ਪੈਣ ਵਾਲਾ?
ਸੀ। ਪਰਵਿੰਦਰ, ਦੇਖੋ, ਇਹ ਨਾ ਕਈ ਥਾਵਾਂ ਦੇ ਉੱਤੇ ਨਾ ਕਈ ਸਟ੍ਰੈਟਜੀਜ਼ ਵੀ ਕੰਮ ਕਰਦੀਆਂ ਨੇ।
ਹੂੰ
ਅਸੀਂ ਜੇ ਸਾਰੇ ਗੱਲ ਆਪਾਂ Bharat Bhushan Ashu ਦੇ ਉੱਤੇ ਪੁਆਇੰਟ ਆਫ View ਤੋਂ ਦੇਖੀਏ ਤਾਂ ਇਹ ਵੀ ਠੀਕ ਨਹੀਂ ਹੈ, ਕਿਉਂਕਿ ਦੇਖੋ ਹਰ ਇੱਕ ਚੀਜ਼ ਦੇ ਦੋ ਪਹਿਲੂ ਹੁੰਦੇ ਨੇ।
ਹੂੰ
ਇਹ ਹੁਣ ਵੱਡਾ ਇੱਥੇ ਸਸਪੈਂਸ ਵੀ ਹੈ ਤੇ ਜਾਂਚ ਦਾ ਵਿਸ਼ਾ ਵੀ ਹੈ। ਦੇਖੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ Bharat Bhushan Ashu ਤੇ ਸੰਜੀਵ ਅਰੋੜਾ ਦੇ ਵਿੱਚ ਮੁਕਾਬਲਾ ਹੈ, ਉਸਦੇ ਵਿੱਚੋਂ ਕੋਈ ਦੋ ਰਾਏ ਨਹੀਂ ਹੈ, ਕਿਉਂਕਿ ਜਿਸ ਤਰੀਕੇ ਨਾਲ ਭਾਜਪਾ ਨੇ ਬਹੁਤ ਲੇਟ ਕੈਂਡੀਡੇਟ ਉਤਾਰਿਆ ਉਹਦਾ ਵੀ ਇੱਕ ਮਕਸਦ ਹੈ, ਕਿਉਂਕਿ ਜਿੰਨਾ ਲੇਟ ਕੈਂਡੀਡੇਟ ਤੁਸੀਂ ਚੋਣ ਮੈਦਾਨ 'ਚ ਉਤਾਰੋਗੇ ਉਨਾ ਹੀ ਘੱਟ ਉਹਨੂੰ ਜਿਹੜਾ ਚੋਣ ਪ੍ਰਚਾਰ ਲਈ ਸਮਾਂ ਮਿਲੇਗਾ।
ਹੂੰ ਜੀ ਹੂੰ ਹੂੰ ਜੀ ਜੀ
ਤੇ ਉਧਰ ਜੇ ਪਰਉਪਕਾਰ ਸਿੰਘ ਹੋਰਾਂ ਦੀ ਗੱਲ ਕਰੀਏ ਤਾਂ ਸ਼੍ਰੋਮਣੀ akali dal ਦਾ ਸ਼ਹਿਰਾਂ ਦੇ ਵਿੱਚ ਕੋਈ ਖਾਸ ਐਡਾ ਵੋਟ ਬੈਂਕ ਹੁਣ ਬਚਿਆ ਨਹੀਂ ਪਿੰਡਾਂ ਤੋਂ ਇਲਾਵਾ।
ਹੂੰ
ਜਿਹੜੇ ਕੱਟੜ ਅਕਾਲੀ ਨੇ ਉਹ ਜ਼ਰੂਰ ਵੋਟ ਪਾਉਣਗੇ, ਪਰ ਇਸ ਸਭ ਦੇ ਦਰਮਿਆਨ ਹੁਣ ਮੁਕਾਬਲਾ ਜਿਹੜਾ Bharat Bhushan Ashu ਤੇ ਸੰਜੀਵ ਅਰੋੜਾ ਦੇ ਵਿਚਕਾਰ ਹੈ।
ਜੀ ਜੀ
ਜੇ ਜਿਵੇਂ ਪਰਸੈਪਸ਼ਨ ਕ੍ਰੀਏਟ ਕਰਨ ਦੀ ਇੱਕ ਜੰਗ ਚੱਲਦੀ ਹੈ ਅੱਜ ਕੱਲ੍ਹ, ਜਿਵੇਂ Bharat Bhushan Ashu ਨੇ ਸਵੇਰ ਤੱਕ ਇਹ ਪਰਸੈਪਸ਼ਨ ਬਣਾਈ ਕਿ ਮੇਰੇ ਤੇ ਦੇਖੋ ਜੀ ਮੈਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਮੈਨੂੰ ਉਸ ਸਮੇਂ ਤੇ ਸਮਨਿੰਗ ਕੀਤੀ ਗਈ ਜਦੋਂ ਮੇਰਾ ਚੋਣ ਪ੍ਰਚਾਰ ਪੂਰਾ ਸਿਖਰਾਂ ਤੇ ਚੱਲਦਾ, ਮੇਰੇ ਤੋਂ ਸਰਕਾਰ ਡਰ ਗਈ, ਇਹ ਉਹ।
ਹੂੰ ਜੀ ਹਾਂ ਹੂੰ
ਤਾਂ ਉਧਰਲੇ ਪਾਸੇ ਹੁਣ ਸਰਕਾਰ ਨੇ ਸਪਸ਼ਟ ਕਰਤਾ ਕਿ ਅਸੀਂ ਕੋਈ ਸੰਮਨ ਭੇਜਿਆ ਨਹੀਂ, Bharat Bhushan Ashu ਨੇ ਮਿਲ ਕੇ ਜਿਹੜਾ ਸੰਪਤੀ ਵੋਟ ਲੈਣ ਲਈ ਇਹ ਸਾਰੀਆਂ ਗੱਲਾਂ ਕੀਤੀਆਂ ਨੇ।
ਜੀ ਹੂੰ ਹਾਂ
ਤੇ ਹੁਣ ਗੱਭੇ ਜਿਹੜੀ ਹੈ ਆਵਾਮ ਫਸਦੀ ਹੈ, ਆਵਾਮ ਹਜੇ ਦੁਚਿੱਤੀ ਦੇ ਵਿੱਚ ਹੈ ਕਿ ਭਾਈ ਸੱਚ ਕੌਣ ਬੋਲ ਰਿਹਾ, ਸਰਕਾਰ ਬੋਲ ਰਹੀ ਹੈ ਕਿ ਆਸ਼ੂ ਬੋਲ ਰਹੇ ਨੇ।
ਹੂੰ
ਮੈਨੂੰ ਲੱਗਦਾ ਜਿੰਨੀ ਜਲਦੀ ਇਹ ਧੁੰਦ ਦੇ ਵਿੱਚੋਂ ਮਸਲਾ ਨਿਕਲੇ ਬਾਹਰ, ਉਨਾ ਹੀ ਜ਼ਿਆਦਾ ਜਿਹੜਾ ਫਾਇਦਾ ਉਹ ਦੋਨਾਂ ਚੋਂ ਕਿਸੇ ਧਿਰ ਨੂੰ ਪਹੁੰਚ ਸਕਦਾ।
ਹੂੰ ਸੋ ਧੰਨਵਾਦ ਗੱਲਬਾਤ ਕਰਨ ਲਈ। ਬਾਕੀ ਜਿਸ ਤਰ੍ਹਾਂ ਦੇ ਨਾਲ ਇਲੈਕਸ਼ਨ ਦੇ ਵਿੱਚ ਜਿਹੜਾ ਕੀ ਹੈਗਾ ਸਿਆਸੀ ਲਾਹਾ ਲੈਣ ਦਾ ਮਾਮਲਾ ਦੱਸਿਆ ਜਾ ਰਿਹਾ, ਕਿਸ ਤਰ੍ਹਾਂ ਦੇ ਨਾਲ ਇੱਕ ਉੱਚ ਅਧਿਕਾਰੀ ਦੇ ਨਾਲ ਮਿਲੀ ਭੁਗਤ ਕਰਕੇ ਜਿਹੜਾ ਕਿ ਪੂਰਾ ਸ਼ੜਯੰਤਰ ਰਚਿਆ ਜਾ ਰਿਹਾ। ਜੋ ਸੂਤਰਾਂ ਤੋਂ ਖਬਰ ਮਿਲ ਰਹੀ ਹੈ ਕਿ ਐਸਐਸਪੀ ਜਗਤਪ੍ਰੀਤ ਸਿੰਘ ਪੁਰਾਣੇ ਜਿਹੜੇ ਕਿ ਤਾਲੁਕਾਤ ਦੱਸੇ ਜਾ ਰਹੇ ਹੈਗੇ ਨੇ Bharat Bhushan Ashu ਦੇ ਨਾਲ, ਅਤੇ ਇਹ ਵੀ ਜਾਣਕਾਰੀ ਮਿਲੀ ਹੈ ਕਿ ਡੀਐਸਪੀ ਲਵਾਉਣ ਦੇ ਵਿੱਚ ਜਿਹੜਾ ਕਿ Bharat Bhushan Ashu ਦਾ ਵੱਡਾ ਰੋਲ ਰਿਹਾ ਸੀ ਅਤੇ ਲੱਗਦਾ ਕਿ ਉਸੇ ਦੀ ਭਾਜੀ ਮੋੜੀ ਗਈ ਹੋਵੇ ਅਫਸਰ ਦੇ ਵੱਲੋਂ ਕਿ ਜਿਹੜਾ ਕੀ ਹੈਗਾ ਆ ਵਿਜੀਲੈਂਸ ਬਿਊਰੋ ਦੇ ਧਿਆਨ ਦੇ ਵਿੱਚ ਮਸਲਾ ਲਿਆਉਣ ਦੇ ਬਿਨਾਂ ਹੀ ਆਪਣੇ ਪੱਧਰ ਦੇ ਉੱਪਰ ਸੰਮਨ ਕਰ ਦਿੱਤਾ ਗਿਆ। ਪਰ ਹੁਣ ਜੋ ਵੀ ਹਰਕਤ ਕੀਤੀ ਗਈ ਹੈ ਐਸਐਸਪੀ ਜਗਤਪ੍ਰੀਤ ਸਿੰਘ ਦੇ ਵੱਲੋਂ, ਉਸ ਦਾ ਖਮਿਆਜ਼ਾ ਉਸ ਨੂੰ ਭੁਗਤਣਾ ਪਿਆ ਕਿ ਸਰਕਾਰ ਦੇ ਵੱਲੋਂ ਉਸ ਨੂੰ ਸਸਪੈਂਡ ਕਰ ਦਿੱਤਾ ਗਿਆ।